ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਰਾਮਪੁਰਾ। ਬਹੁਤ ਵੱਡੀ ਮੱਝ ਲੈ ਕੇ ਆਇਆ ਬਾਈ, ਟੌਪ ਦਾ ਨਗੀਨਾ ਇੱਕ ਮੰਡੀ ਰਾਮਪੁਰਾ ਤੇ। ਮੋੜ ਲਿਆ ਬਾਈ। ਉਹ ਡਬਲ ਮੱਝ 1 ਤਰੀਕ ਦੀ ਲੱਗੀ ਹੋਈ ਆ, 12ਵੇਂ ਮਹੀਨੇ ਦੀ 1 ਤਰੀਕ 2025 ਦੀ ਮੰਡੀ ਲੱਗੀ ਹੋਈ ਹੈ ਬਾਈ ਜੀ ਅੱਜ। ਉਹ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ। ਕਰ ਲੈਂਦੇ ਆ ਗੱਲਬਾਤ ਬਾਈ ਨਾਲ। ਰੋਕ ਲੈ ਇੱਕ ਮਿੰਟ। ਉਹ ਡਬਲ ਮੱਝ ਆ ਬਾਈ ਦੀ, ਚੰਗੀ ਹੈ ਪਿੱਠ ਪੂੜੇ ਦੀ, ਅਡਰ ਕੁਆਲਿਟੀ ਬਹੁਤ ਵਧੀਆ, ਰਿੰਗ ਸਿੰਗ ਆ ਬਾਈ ਜੀ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਆ ਬਾਈ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਘੰਟਾ ਬਣੇ ਤੋਂ ਜੀ।
ਜ਼ਿਲ੍ਹਾ ਕਿਹੜਾ ਪੈਂਦਾ?
ਬਠਿੰਡਾ ਜੀ।
ਬਠਿੰਡਾ। ਸੂਣ ਵਾਲੀ ਮੱਝ ਆਪਣੀ ਇਹ?
ਹਾਂ ਬਾਈ।
ਕਿਹੜੇ ਸੂਏ?
ਤੀਜੇ ਸੂਏ ਬਾਈ।
ਦੂਜੇ ਸੂਏ ਕਿੰਨਾ ਦੁੱਧ ਦਿੱਤਾ?
14 ਲੀਟਰ ਬਾਈ।
14 ਲੀਟਰ। ਤੇ ਹੁਣ
ਹੁਣ ਦੇਖ ਲਓ ਬਾਈ, 5-7 ਦਿਨ ਲਾਊਗੀ ਸੂਣ ਦੀ।
ਅੱਛਾ, ਕੱਚੀ ਆ ਜੇ ਹਨਾ?
ਹਾਂ ਬਾਈ।
ਕੀ ਰੇਟ ਕਰਤਾ?
ਰੇਟ ਕਰਿਆ ਤਾਂ 1.5 ਲੱਖ ਰੁਪਇਆ ਬਾਈ।
ਕਿੱਥੋਂ ਤੱਕ ਛੱਡਣੀ ਆ?
ਦੇਖ ਲਾ ਬਾਈ ਤੂੰ।
ਮਾਨਤਾਨ ਕਰਦੀਂ ਖੁੱਲ੍ਹਾ।
ਕਰ ਦਿਆਂਗੇ ਬਾਈ।
ਨੰਬਰ ਬੋਲ ਦਿਓ।
ਨੰਬਰ 98157।
ਅੱਛਾ।
26052 9851।
ਦੁਬਾਰੇ ਬੋਲ ਦੁਬਾਰਾ।
98153।
ਅੱਛਾ।
22586।
ਠੀਕ ਆ। ਬਹੁਤ ਚੰਗੀ ਮੱਝ ਲੈ ਕੇ ਪਹੁੰਚਿਆ ਬਾਈ ਘੰਡੇ ਬੰਨੇ ਤੋਂ, ਬਹੁਤ ਵਧੀਆ ਚੰਗੇ ਦੁੱਧ ਵਾਲੀ। ਬਹੁਤ ਵਧੀਆ ਜਾਣਕਾਰੀ ਦੇਤੀ ਭਰਾ ਨੇ ਸਾਰੀ, ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਸੌਦਾ ਆਪਦੀ ਤਸੱਲੀ ਨਾਲ ਦੇਖ ਕੇ ਕਰਨਾ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਬਾਈ ਜੀ। ਸਾਰੀਆਂ ਵੀਡੀਓ ਆਪਣੇ Bega Sidhu Farm ਚੈਨਲ ਉੱਤੇ ਪਾਈਆਂ ਹੋਈਆਂ। ਬਹੁਤ ਵੱਡੀ ਗਿਣਤੀ 'ਚ ਰੌਣਕਾਂ ਲੱਗੀਆਂ ਹੋਈਆਂ ਮੰਡੀ ਤੇ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। Bega Sidhu Farm ਪੰਜਾਬੀ 'ਚ ਲਿਖਿਆ ਫੇਸਬੁੱਕ ਤੇ, YouTube ਤੇ ਲਿਖਿਆ ਅੰਗਰੇਜ਼ੀ 'ਚ ਬਾਈ ਜੀ। ਚੰਗੀਆਂ ਰੌਣਕਾਂ ਲੱਗੀਆਂ ਮੰਡੀ ਤੇ। ਬਹੁਤ ਸੋਹਣੀ ਝੋਟੀ ਲਈ ਫਿਰਦਾ ਬਾਈ।